ਮੇਰੇ ਵੱਲੋਂ ਆਪ ਜੀ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਵਧਾਈਆਂ ਜੀ, ਕਿਉਂਕਿ ਅੱਜ ਮਾਂ ਬੋਲੀ ਦਿਹਾੜਾ ਹੈ ਜੀ। ਸਾਡੇ ਗੁਰੂ ਪਾਤਸ਼ਾਹ ਨੇ ਪਿਆਰ ਹੈ ਬਖਸ਼ਿਆ, ਪੀਰਾਂ ਤੇ ਫਕੀਰਾਂ ਸਤਿਕਾਰ ਹੈ ਬਖਸ਼ਿਆ। ਸਾਡੇ ਗੁਰੂ ਪਾਤਸ਼ਾਹ ਨੇ ਪਿਆਰ ਹੈ ਬਖਸ਼ਿਆ, ਪੀਰਾਂ ਤੇ ਫਕੀਰਾਂ ਸਤਿਕਾਰ ਹੈ ਬਖਸ਼ਿਆ। ਉੱਚਾ ਸੁੱਚਾ ਮਾਣ ਇਹਦਾ ਫਿੱਕਾ ਨਾ ਜੀ ਪਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਦੇਖਿਓ ਜੀ ਮਾਂ ਨੂੰ ਮਤਰੇਈ ਨਾ ਬਣਾ ਦਿਓ। ਦੇਖਿਓ ਜੀ ਮਾਂ ਨੂੰ ਮਤਰੇਈ ਨਾ ਬਣਾ ਦਿਓ। ਇਹਦੇ ਵਿੱਚ ਗੁਰੂਆਂ ਨੇ ਲਿਖੀ ਗੁਰਬਾਣੀ ਹੈ, ਸਾਰੀਆਂ ਭਾਸ਼ਾਵਾਂ ਵਿੱਚੋਂ ਇਹ ਪਟਰਾਣੀ ਹੈ। ਇਹਦੇ ਵਿੱਚ ਗੁਰੂਆਂ ਨੇ ਲਿਖੀ ਗੁਰਬਾਣੀ ਹੈ, ਸਾਰੀਆਂ ਭਾਸ਼ਾਵਾਂ ਵਿੱਚੋਂ ਇਹ ਪਟਰਾਣੀ ਹੈ। ਇਹਦਾ ਉੱਚਾ ਰੁਤਬਾ ਨਾ ਤੁਸੀਂ ਓਏ ਘਟਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਦੇਖਿਓ ਜੀ ਮਾਂ ਨੂੰ ਮਤਰੇਈ ਨਾ ਬਣਾ ਦਿਓ। ਇਹਦੇ ਵਿੱਚ ਲੋਰੀਆਂ ਦੀ ਆਉਂਦੀ ਖੁਸ਼ਬੂ ਹੈ, ਨੇਰਿਆਂ 'ਚ ਚਾਨਣੇ ਦੀ ਜਾਗਦੀ ਏ ਲੋ ਹੈ। ਇਹਦੀ ਉੱਚੀ ਹੋਂਦ ਨਾ ਜੀ ਗੈਰਾਂ 'ਚ ਮਿਲਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਦੇਖਿਓ ਜੀ ਮਾਂ ਨੂੰ ਮਤਰੇਈ ਨਾ ਬਣਾ ਦਿਓ। ਬੁੱਲ੍ਹੇ ਜਿਹੇ ਫਕੀਰ ਇਹਨੂੰ ਕਰਦੇ ਸਲਾਮ ਨੇ, ਹਾਸ਼ਮ ਫਰੀਦ ਗਾਉਂਦੇ ਰਹੇ ਸੁਬਹ ਸ਼ਾਮ ਨੇ। ਬੁੱਲ੍ਹੇ ਜਿਹੇ ਫਕੀਰ ਇਹਨੂੰ ਕਰਦੇ ਸਲਾਮ ਨੇ, ਹਾਸ਼ਮ ਫਰੀਦ ਗਾਉਂਦੇ ਰਹੇ ਸੁਬਹ ਸ਼ਾਮ ਨੇ। ਦੇਖਿਓ ਫਕੀਰੀ ਝੋਲੀ ਹੋਰ ਦੀ ਨਾ ਪਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਦੇਖਿਓ ਜੀ ਮਾਂ ਨੂੰ ਮਤਰੇਈ ਨਾ ਬਣਾ ਦਿਓ। ਮੰਨਿਆ ਗਿਆਨ ਹਰ ਭਾਸ਼ਾ ਦਾ ਜ਼ਰੂਰੀ ਐ, ਮਾਂ ਬੋਲੀ ਛੱਡ ਦਈਏ ਕੀ ਮਜਬੂਰੀ ਐ। ਮੰਨਿਆ ਗਿਆਨ ਹਰ ਭਾਸ਼ਾ ਦਾ ਜ਼ਰੂਰੀ ਏ, ਮਾਂ ਬੋਲੀ ਛੱਡ ਦਈਏ ਕੀ ਮਜਬੂਰੀ ਏ। ਕਹੇ ਗੁਰਜੰਟ ਨਾ ਬੇਗਾਨੀ ਓਏ ਬਣਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ।